Alaska ਤੋਂ ਚੱਲਦੇ ਇਹ ਸਾਢੇ ਗਿਆਰਾਂ ਹਜ਼ਾਰ ਪਲੱਸ ਕਿਲੋਮੀਟਰ ਚੱਲ ਕੇ ਮੋਰਿੰਡੇ ਆਉਂਦੇ, ਇੱਥੇ ਆਉਂਦੇ ਆ। ਸਾਢੇ ਗਿਆਰਾਂ ਹਜ਼ਾਰ ਕਿਲੋਮੀਟਰ ਸਿੱਧੀ, ਕਿਤੇ ਨਹੀਂ ਰੋਕਦੇ ਇਹ। ਆ ਵੀਡਰਸ ਆਫ ਮਿਰਾਂਡਾ। ਇਹ ਲੱਕੜ ਦਾ ਬੂਰਾ ਜਿਹਾ ਸਾਰਾ ਮਿਕਸ ਕਰਕੇ ਵੀ ਪੰਛੀਆਂ ਦੇ ਆਂਡੇ ਦੇਣ ਨੂੰ ਬਣਾਇਆ ਹੁੰਦਾ, ਜਿੱਦਾਂ ਇੱਥੇ ਪੰਛੀ ਆਪ ਆਹ ਅੰਦਰੋਂ ਫੇਰ ਇੱਕ ਵਾਰੀ ਉਹ ਬੈਠੇ ਸਾਰੇ ਪੰਛੀ। ਹਾਂਜੀ, ਵੀਡੀਓ ਦੇਖ ਰਹੇ ਸਾਰੇ ਦਰਸ਼ਕਾਂ, ਸੱਜਣਾ, ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਦੀ ਜਿਹੜੀ ਵੀਡੀਓ ਆ, ਇਹ ਹੈਗੀ ਆ ਜਿਹੜੇ ਕੁਦਰਤ ਨਾਲ ਜੁੜੇ ਜਾਂ ਪੰਛੀਆਂ ਨਾਲ ਪਿਆਰ ਕਰਦੇ ਉਹਨਾਂ ਵਾਸਤੇ ਤਾਂ ਬਾਹਲੀ ਖਾਸ ਆ, ਪਰ ਵੇਖਿਓ ਸਾਰਿਆਂ ਤੇ ਬਹੁਤ ਵਧੀਆ। ਇਹਨਾਂ ਵਿੱਚ ਪੰਛੀ ਵਿਖਾਵਾਂਗੇ ਤੁਹਾਨੂੰ ਜਿਹੜੇ ਸਾਢੇ ਗਿਆਰਾਂ ਬਾਰਾਂ ਹਜ਼ਾਰ ਕਿਲੋਮੀਟਰ ਤੈਅ ਕਰਕੇ Alaska ਤੋਂ Non-stop Flight ਇੱਥੇ ਆਉਂਦੇ ਆ। ਆਹ ਜਗ੍ਹਾ ਤੇ ਜਿੱਥੇ ਆਪਾਂ ਖੜ੍ਹੇ ਆ, ਮਿਰਾਂਡਾ। ਇੱਕ ਮੋਰਿੰਡਾ ਆਪਣੇ ਪੰਜਾਬ 'ਚ ਆ ਮੋਰਿੰਡਾ, ਉਹ ਇਹ Miranda M I R A N D A Miranda. ਅਤੇ ਇਹ ਬਾ ਸਾਢੇ ਗਿਆਰਾਂ ਬਾਰਾਂ ਹਜ਼ਾਰ ਕਿਲੋਮੀਟਰ ਤੈਅ ਕਰਕੇ ਆਉਂਦੇ Alaska ਤੋਂ ਸਿੱਧਾ, ਉੱਥੇ ਲਿਖਿਆ ਵੀ ਆ Non-stop Flight ਆ। ਅਤੇ ਫਿਰ ਵਾਪਸ ਜਾਂਦੇ ਆ ਇੱਧਰ ਚਾਈਨਾ ਹੋ ਕੇ। ਅਤੇ ਜਿਹੜਾ ਜੀਓਗ੍ਰਾਫਿਕ ਨੌਲੇਜ ਜ਼ਿਆਦਾ ਰੱਖਦਾ ਉਹਨੂੰ ਜ਼ਿਆਦਾ ਪਤਾ ਹੋਊਗਾ। ਚਾਈਨਾ ਰਾਹ 'ਚ ਰੁਕਦੇ ਜਾਂਦੇ ਕਈ ਜਗ੍ਹਾ, ਚਾਈਨਾ ਤੋਂ ਫਿਰ ਫਿਰ Alaska ਜਾਂਦੇ ਆ। ਬਹੁਤ ਤਰ੍ਹਾਂ ਦੇ ਪੰਛੀ ਆ, ਵਿਖਾਵਾਂਗੇ ਇੱਥੇ ਡਾਰਾਂ ਦੀਆਂ ਡਾਰਾਂ। ਹਾਈ ਟਾਈਡ, ਲੋ ਟਾਈਡ 'ਚ ਆਉਂਦੇ ਆ, ਨਹੀਂ ਹਾਈ ਟਾਈਡ 'ਚ ਆਉਂਦੇ ਆ, ਹਾਈ ਟਾਈਡ ਤੋਂ ਦੋ ਘੰਟੇ ਪਹਿਲਾਂ, ਦੋ ਤੋਂ ਤਿੰਨ ਅਤੇ ਦੋ ਤੋਂ ਤਿੰਨ ਬਾਅਦ 'ਚੋਂ। ਜੋ ਲੋ ਟਾਈਡ ਹੁੰਦੀ ਆ ਉਦੋਂ ਨਹੀਂ ਤੁਸੀਂ ਵੇਖ ਸਕਦੇ। ਅਤੇ ਤੁਹਾਨੂੰ ਵਿਖਾਉਂਦੇ ਆ, ਵੀਡੀਓ ਬਹੁਤ ਸੋਹਣੀ ਹੋਣ ਵਾਲੀ ਆ। ਚੈਨਲ 'ਤੇ ਜੇ ਨਵੇਂ ਆਏ ਆ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਓ ਅਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਦੀਆਂ ਬਣ ਰਹੀਆਂ। ਬਹੁਤ ਸੋਹਣੀਆਂ ਵੀਡੀਓ ਆਉਣਗੀਆਂ ਹੁਣ ਨਾਲ ਦੀ ਨਾਲ, ਚੈਨਲ ਨਾਲ ਬਣੇ ਰਹੋ। ਤੁਹਾਨੂੰ ਵਿਖਾਉਂਦੇ ਆ ਅੱਗੇ ਸਾਢੇ ਗਿਆਰਾਂ ਬਾਰਾਂ ਹਜ਼ਾਰ ਕਿਲੋਮੀਟਰ ਵਾਲੇ ਪੰਛੀ ਕਿੱਦਾਂ ਦੇ ਹੁੰਦੇ ਆ। ਆਹ ਵਾ ਮਿਰਾਂਡਾ ਬਰਡ ਸੈਂਟਰ, ਸਾਰਾ ਇਹਨਾਂ ਨੇ ਬਣਾਇਆ। ਇੱਥੇ ਵੀ ਆਉਂਦੇ ਆ ਪੰਛੀ। ਉਹ ਡਾਰਾਂ ਦੀਆਂ ਡਾਰਾਂ ਹੁੰਦੀਆਂ, ਲੋ ਟਾਈਡ ਅਤੇ ਹਾਈ ਟਾਈਡ ਦੇ ਹਿਸਾਬ ਨਾਲ ਹੁੰਦੇ ਆ ਉਹ ਨਾ, ਆਪਣਾ ਮੱਛੀਆਂ ਮੁੱਛੀਆਂ ਫੜਦੇ ਆ। ਇਹ ਸੈਂਟਰ ਬਣਾਇਆ ਇਹਨਾਂ ਨੇ ਇੱਧਰ। ਆਹ ਦੱਸਿਆ ਟਾਈਮਿੰਗ ਰੋਜ਼ ਦੀ ਰੋਜ਼ ਲਿਖਦੇ ਇੱਥੇ, ਟਾਈਮਿੰਗ ਕਿੰਨੇ ਤੋਂ ਕਿੰਨੇ ਵਜੇ ਤੱਕ ਆ। ਛੇ ਹਜ਼ਾਰ ਮਾਈਗ੍ਰੈਂਟਸ, ਬਾਈ ਸੌ high tide local bird centre. ਆਹ ਅਸਲੀ ਇਹਨਾਂ ਨੇ ਬਣਾਇਆ ਵੀ ਕਿੰਨੀ ਵਾਰ ਚੱਲਦੇ। ਇੱਥੋਂ Alaska ਤੋਂ ਚੱਲਦੇ ਇਹ ਸਾਢੇ ਗਿਆਰਾਂ ਹਜ਼ਾਰ ਪਲੱਸ ਕਿਲੋਮੀਟਰ ਚੱਲ ਕੇ ਮੋਰਿੰਡੇ ਆਉਂਦੇ, ਇੱਥੇ ਆਉਂਦੇ ਆ। ਸਾਢੇ ਗਿਆਰਾਂ ਹਜ਼ਾਰ ਕਿਲੋਮੀਟਰ ਸਿੱਧੀ, ਕਿਤੇ ਨਹੀਂ ਰੋਕਦੇ ਇਹ। ਬਾਰ ਟੇਲਡ ਗੁੱਡਵਿਟ ਸਾਢੇ ਗਿਆਰਾਂ ਹਜ਼ਾਰ ਕਿਲੋਮੀਟਰ ਇੱਥੋਂ ਚੱਲਦੇ ਆ Alaska ਤੋਂ ਥੱਲੇ, ਕਿਆ ਬਾਤ। ਫਿਰ ਇਹ ਵਾਪਸ ਜਾਂਦੇ ਇੱਧਰ ਨੂੰ ਆਏ ਪਚਾਨਵੇਂ ਸੌ ਪਲੱਸ ਕਿਲੋਮੀਟਰ ਇੱਥੇ ਜਾਂਦੇ ਆ ਚਾਈਨਾ 'ਚ, ਚਾਈਨਾ ਤੋਂ ਫਿਰ ਸਾਈਬੇਰੀਆ ਉੱਪਰ ਨੂੰ, ਸਾਈਬੇਰੀਆ ਅਤੇ ਫਿਰ ਉੱਥੋਂ Alaska, ਐਂ ਸਰਕਲ ਚੱਲਦਾ।
ਇੱਥੋਂ ਛੇ ਹਜ਼ਾਰ ਕਿਲੋਮੀਟਰ ਦੀ ਭਰਦੇ ਇੱਧਰ ਨੂੰ ਸਿੱਧਾ ਵੀ ਜਾਂਦੇ ਆ, ਨਹੀਂ ਇਹ ਨੀਲੇ ਇੱਧਰ ਨੂੰ ਜਾਂਦੇ ਆ ਉੱਪਰ ਦੀ ਹੋ ਕੇ ਸਾਈਬੇਰੀਆ ਦੀ, ਅਤੇ ਆਹ ਪੀਲੇ ਵਾਲੇ ਇੱਧਰ ਦੀ ਜਾਂਦੇ ਆ। ਅਤੇ ਆਹ ਦੱਸਿਆ
But it was the most important thing. In those days, anyone, anyone could enter an email.
N Z branded major banded major staging sites
Just saying to you guys, just saying, I'll, I'll be in touch, I'll be in touch.
Send us the link.
ਬੜੇ ਬਈ ਗਿਆਰਾਂ ਹਜ਼ਾਰ ਕਿਲੋਮੀਟਰ ਤੈਅ ਕਰਕੇ ਆਉਂਦੇ, ਵੇਖਦੇ ਆ।
Back in the day, you could see live online, you could see how the votes were going. As the votes were changing, you could see.
ਆ ਵੇਡਰਸ ਆਫ ਮਿਰਾਂਡਾ, ਇਹ ਇੱਥੋਂ ਦੇ ਜਿਹੜੇ ਪੰਛੀ ਆ ਉਹਨਾਂ ਬਾਰੇ ਆ।
Yes, yes, and the last one, the Kōkako, was Kōkako Pūroroa. Well, Kōkako
Miranda ਕਿਆਵਾ ਕਲੀਨਰ ਪਲੇਨਸ, ਇੱਧਰਲੇ ਪਾਸੇ ਵੀ ਲਿਖੇ ਸਾਰੇ।
There's a, a thriving population and they managed to.
But that's not a very attractive thing.
So Forest and Bird disqualified those votes, but they gave these two girls free membership of Forest and Bird.
ਆਹ ਸਾਰੇ ਪੰਛੀ ਵਿਖਾਏ ਇਹਨਾਂ ਨੇ ਅਤੇ ਪੰਛੀਆਂ ਦੇ ਨਾਂ ਲਿਖੇ ਨਾਲ ਨਾਲ ਸਾਰਿਆਂ ਦੇ, ਸਾਰਿਆਂ ਦੇ ਨਾਂ ਲਿਖੇ ਆ ਜਿਹੜੇ ਇੱਥੋਂ ਦੇ ਜੱਦੀ ਆ ਨਿਊਜ਼ੀਲੈਂਡ ਦੇ ਅਤੇ ਜਿਹੜੇ ਬਾਹਰੋਂ ਆਏ ਆ ਉਹ ਵੀ ਲਿਖੇ ਆ। ਉਹ ਕਿੰਗ ਫਿਸ਼ਰ ਆ, ਇਹ ਨੀਲਕੰਠ ਕਹਿੰਦੇ ਸ਼ਾਇਦ ਉਹ ਆ। ਇਹ ਬਣਾਏ ਪਤਾ ਨਹੀਂ ਇਹਨਾਂ ਨੇ ਕਿਹੜੇ ਹਿਸਾਬ ਨਾਲ, ਅਸਲੀ ਪੂਰੇ ਅਸਲੀ ਹੋਈ ਆ ਜਮਾਂ ਨਾ, ਜਿੱਦਾਂ ਅਸਲੀ ਹੁੰਦੇ ਆ ਉੱਦਾਂ ਦੇ ਹੀ ਆ। ਅਤੇ ਆਹ ਇੱਧਰਲੇ ਪਾਸੇ ਇਹਨਾਂ ਨੇ ਵੇਰਵਾ ਦਿੱਤਾ, ਚਾਈਨਾ ਨਾਲ ਮਿਲ ਕੇ ਇਹ ਇਹਨਾਂ ਨੂੰ ਬਚਾ ਰਹੇ ਆ ਨਾ ਵੀ ਬਰਡ ਆਉਂਦੇ ਰਹਿਣ, ਅਤੇ ਚਾਈਨਾ ਦੇ ਕਿਸੇ ਨੈਚੁਰਲ ਬੰਦਿਆਂ ਨਾਲ ਸੰਪਰਕ ਕੀਤਾ ਇਹਨਾਂ ਨੇ, ਆਹ ਸਾਰਾ ਲਿਖਿਆ ਇੱਧਰਲੇ ਪਾਸੇ। ਇੱਦਾਂ ਹੁੰਦੇ ਇਹ ਪੰਛੀ ਆ ਭਰ ਭਰ ਕੇ ਆਏ ਨਾ ਪੂਰੇ। ਅਤੇ ਆਹ ਇੱਧਰਲੇ ਪਾਸੇ ਮਾਈਗ੍ਰੇਸ਼ਨ ਬਾਰੇ ਦੱਸਿਆ ਇਹਨਾਂ ਨੇ, ਮਾਈਗ੍ਰੇਸ਼ਨ ਕੀ ਹੁੰਦੀ ਆ। ਆਹ ਸਾਰਾ ਇਹ ਜ਼ਰੂਰੀ ਆ ਕਹਿੰਦੇ, regular circle movement of animal ਸਾਰੀ ਆਹ। ਅਤੇ ਇਹ ਇੰਨੀ ਵਾਰ ਤੋਂ ਐਂ ਚੱਲਦੇ ਆ, ਇੱਥੇ ਲਿਖਿਆ ਨਾ ਇਹਨਾਂ ਨੇ। ਆਹ ਪੰਛੀਆਂ ਦੇ ਨਾਂ ਲਿਖ ਕੇ ਲਾਏ ਵੀ ਕਿਹੜਾ ਕਿੱਥੋਂ ਆਉਂਦਾ, ਕਿਹੜਾ ਕਿੱਧਰੋਂ ਆਉਂਦਾ ਵਾ। What is migration ਅਤੇ ਆਹ ਬ੍ਰੈਡਡ ਰਿਵਰਸ, ਬਹੁਤ ਤਕੜਾ ਹੀ ਕੰਮ ਲਿਖਿਆ ਇਹਨਾਂ ਨੇ। ਆਹ ਆਹ ਪੁਰਾਣੀਆਂ ਫੋਟੋਆਂ ਲਾਈਆਂ ਇਹਨਾਂ ਨੇ, ਇੱਧਰ ਵੀ ਲਾਈਆਂ। ਹਾਈ ਟਾਈਡ ਤਿੰਨ ਵਜੇ ਆ ਅੱਜ, ਤਿੰਨ ਤੋਂ ਪੰਜ ਵਜੇ ਵੇਖਦੇ ਹਾਂ, ਦੋ ਘੰਟੇ ਦੇ ਨੇੜੇ ਨੇੜੇ ਬਹੁਤ ਵੇਖ ਸਕਦੇ ਉੱਥੇ ਚੱਲ ਕੇ ਅੱਗੇ ਦੋ ਕਿਲੋਮੀਟਰ ਇੱਥੋਂ ਉੱਥੇ ਆ।
So yeah, so she was she was a plant specialist.
ਇਹਦੇ ਨਾਲ ਆਪਾਂ ਅੰਦਰੋਂ ਵੇਖ ਕੇ ਆਏ ਆ, ਸੈਂਟਰ ਇਹਨਾਂ ਨੇ ਬਣਾਇਆ, ਇੱਥੋਂ ਗਾਈਡਡ ਟੂਰ ਵੀ ਦਿੰਦੇ ਆ ਇਹ, ਪੰਜਾਹ ਕੁ ਡਾਲਰ ਇੱਕ ਜਣੇ ਦੇ ਆ। ਤੇ ਆਪਾਂ ਚੱਲਦੇ ਹਾਂ ਉੱਥੋਂ ਜਿੱਥੇ ਬਰਡ ਦਿਖਦੇ ਅਸਲੀ, ਜਿਹੜਾ ਦੋ ਕਿਲੋਮੀਟਰ ਇੱਥੋਂ ਤੁਰ ਕੇ ਜਾਣਾ ਤਾਂ ਅੱਧਾ ਘੰਟਾ ਲੱਗਦਾ ਤੇ ਨਹੀਂ ਦੋ ਮਿੰਟ। ਸੈਂਟਰ ਆ ਬਹੁਤ ਸੋਹਣਾ, ਅੰਦਰੋਂ ਤੁਹਾਨੂੰ ਵਿਖਾਇਆ ਵਾ ਤੇ ਆ ਕੇ ਵੇਖ ਸਕਦੇ ਤੁਸੀਂ। ਹੁਣ ਚੱਲਦੇ ਹਾਂ ਜੇ ਉੱਥੇ ਪੰਛੀ ਹੋਏ ਅੱਜ, ਸਮਾਂ ਤਾਂ ਵਧੀਆ ਵਾ। ਉੱਥੇ ਮੇਨ ਸੈਂਟਰ ਸੀਗਾ ਤੇ ਆ ਆਪਾਂ ਇੱਥੇ ਜਿੱਥੇ ਮੇਨ ਬਰਡ ਵੇਖਣੇ ਇਹਨਾਂ ਦੇ ਪੰਛੀ, ਗਿਆਰਾਂ ਸਾਢੇ ਹਜ਼ਾਰ ਗਿਆਰਾਂ ਹਜ਼ਾਰ ਕਿਲੋਮੀਟਰ ਤੈਅ ਕਰਕੇ। ਆਹ ਗੇਟ ਖੋਲ੍ਹੋ ਕਹਿੰਦੇ, close the gate behind you. ਖੋਲ੍ਹ ਕੇ ਗੱਡੀ ਅੰਦਰ ਕਰੋ ਤੇ ਫਿਰ ਬੰਦ ਕਰ ਦਿਓ। ਉਹ ਉੱਥੇ ਪਾਰਕਿੰਗ ਹੈ ਇਹਦੀ। ਇੱਥੇ ਨਾ ਲਿਖ ਕੇ ਲਾਇਆ strictly no camping or overnight parking. High tide 'ਤੇ ਹੁੰਦੇ ਆ, ਸਾਰਾ ਪਾਣੀ ਨਾਲ ਭਰ ਜਾਂਦਾ ਏਰੀਆ ਨਾ ਆ ਸਾਰਾ ਜਦੋਂ ਹਾਈ ਟਾਈਡ ਹੈ। ਤਾਂ ਤਿੰਨ ਵਜੇ ਸੀਗੀ, ਪੰਛੀ ਆਉਣੇ ਚਾਹੀਦੇ ਆ, ਬਾਕੀ ਵੇਖਦੇ ਚੱਲ ਕੇ ਅੱਗੇ। ਇਹਨੇ ਤੁਸੀਂ ਕੈਮਰੇ ਦੀ ਨਿਗਰਾਨੀ 'ਚ, ਇੱਥੇ ਕੈਮਰੇ ਵੀ ਲਾਏ ਇਹਨਾਂ ਨੇ। ਤੇ ਇੱਧਰ ਨੂੰ ਆਪਾਂ ਜਾਣਾ ਆ। ਇਹਨਾਂ ਨੇ ਸਾਰਾ ਇੱਥੋਂ ਲਿਖ ਕੇ ਲਾਇਆ ਟਾਈਮਿੰਗ ਦੋ ਤੋਂ ਤਿੰਨ ਘੰਟੇ either side. High high tide ਤੋਂ ਪਹਿਲਾਂ ਦੋ ਘੰਟੇ, ਹਾਈ ਟਾਈਡ ਤੋਂ ਬਾਅਦ 'ਚੋਂ। ਤਿੰਨ ਵਜੇ ਹਾਈ ਟਾਈਡ ਸੀਗੀ ਤੇ ਹੁਣ ਚਾਰ ਵਜੇ ਆ। You are here, ਆਪਾਂ ਤਿੰਨ ਲਾਏ ਵੇ ਇਹਨਾਂ ਨੇ, ਇੱਥੇ ਵੇਖ ਸਕਦੇ ਆ। ਨੋ ਡੌਗਸ। ਤੇ ਆਹ ਇੱਥੋਂ ਦਾ ਵਿਊ ਹੈ, ਬਹੁਤ ਸੋਹਣਾ। ਕਹਿੰਦੇ ਆ ਗਿਆਰਾਂ ਸਾਢੇ ਗਿਆਰਾਂ ਹਜ਼ਾਰ ਕਿਲੋਮੀਟਰ ਤੈਅ ਕਰਕੇ ਆਉਂਦੇ ਆ ਚੋਬਰ। ਇੱਥੋਂ ਦੇ ਜਿਹੜੇ ਪੰਛੀ ਆ ਉਹ ਵੇਖਦੇ ਆ। ਉਹ ਬਾਈ ਹੁਣਾਂ ਨੇ ਗਾਈਡਡ ਟੂਰ ਲਿਆ ਵਾ ਤੇ ਆਪਾਂ ਜਾਣਾ ਅੰਦਰ ਸੈਲਫ ਗਾਈਡਡ। ਉਹ ਜਿਹੜਾ ਸੈਂਟਰ ਦਾ ਨਾਂ ਸੀ ਨਾ ਉਹਦਾ ਪੁੱਕੀ ਕੋਰੋ ਕੋਰੋ ਸੈਂਟਰ ਸੀਗਾ ਜਿਹੜਾ ਇਹਨਾਂ ਲਿਖਿਆ ਆ ਪੁੱਕੀ ਕੋਰੋ। ਤੇ ਇਹਦੇ ਬਾਰੇ ਆ ਸਾਰਾ ਇਹਨਾਂ ਨੇ ਜਾਣਕਾਰੀ ਦਿੱਤੀ ਆ। ਆਹ ਸਾਰਾ ਪਾਣੀ ਨਾਲ ਭਰ ਜਾਂਦਾ ਜਦੋਂ ਹਾਈ ਟਾਈਡ ਪੂਰੀ ਆਉਂਦੀ ਫੁੱਲ। ਤੇ ਹਜੇ ਵੀ ਪੰਛੀ ਉੱਧਰਲੇ ਪਾਸੇ ਹੈਗੇ, ਜਦੋਂ ਆਪਾਂ ਗੱਡੀ 'ਤੇ ਲੰਘੇ ਸੀ। ਹੁਣ ਤੁਰ ਕੇ ਵੇਖਦੇ ਜਾ ਕੇ। ਤੇ ਉਹ ਸਾਹਮਣੇ ਕੋਰਾ ਮੰਡਲ ਆ ਪਾਣੀ ਦੇ ਪਰਲੇ ਪਾਸੇ। ਇਹਨਾਂ ਨੇ ਤਿੰਨ ਜਗ੍ਹਾ ਬਣਾਏ ਵੇ ਆ ਹਨਾ ਸ਼ੈੱਡ ਜੇ, ਇੱਕ ਇੱਧਰ ਆ, ਇੱਕ ਉੱਧਰ ਆ, ਇੱਕ ਉਹ ਅੱਗੇ ਜਾ ਕੇ ਆ। ਤੇ ਇਹਨਾਂ ਨੇ ਉਹ ਲਿਖ ਕੇ ਲਾਇਆ ਵੀ ਕਿਹੜੇ ਪੰਛੀ ਤੁਸੀਂ ਕਿੱਥੇ ਵੇਖ ਸਕਦੇ ਆ, ਨਾਮ ਲਿਖ ਕੇ ਲਾਏ ਆ ਇਹਨਾਂ ਨੇ ਇੱਥੇ। ਕੁਆਕਾ, ਗੁੱਡਵਿਡ ਹਾਈਡ, ਦੋ ਮਿੰਟ, ਪੰਜ ਮਿੰਟ, ਤਿੰਨ ਮਿੰਟ। ਆਵਾਜ਼ਾਂ ਪੰਛੀਆਂ ਦੀਆਂ ਸੁਣਦੀਆਂ ਵਾ, ਦਿਸੇ ਨਹੀਂ ਹਜੇ ਤੱਕ ਕੋਈ। ਪਹਿਲਾਂ ਇੱਧਰ ਵੇਖ ਕੇ ਆਉਂਦੇ ਆ। ਇਹ ਜਿਹੜੇ ਪੰਛੀ ਆ ਇਹ ਆ ਸਿੱਧੇ Non-stop Flight ਸਾਢੇ ਗਿਆਰਾਂ ਹਜ਼ਾਰ ਕਿਲੋਮੀਟਰ ਦੀ। ਇਹ ਤਕਰੀਬਨ ਹਫ਼ਤਾ ਉੱਡਦੇ ਆ, ਹਫ਼ਤੇ ਤੋਂ ਉੱਪਰ ਆ। ਇਹਨਾਂ ਨੇ ਸਾਰਾ ਲਿਖ ਕੇ ਲਾਇਆ ਬਾਰਾਂ ਹਜ਼ਾਰ ਕਿਲੋਮੀਟਰ ਦੀ Alaska ਤੋਂ ਸਿੱਧੀ ਫਲਾਈਟ ਆ, Non-stop. ਕਈ ਸਟੇਆਂ ਵਾਲੀਆਂ ਹੁੰਦੀਆਂ ਜਿੱਦਾਂ ਆਪਣੇ ਜਹਾਜ਼ਾਂ ਵਾਲੀਆਂ।
ਕਈ ਪੰਛੀ ਇਹਨਾਂ ਦੇ ਵਿੱਚੋਂ ਸਾਰਾ ਸਾਲ ਹੀ ਇੱਥੇ ਰਹਿੰਦੇ, ਮਤਲਬ ਉਹ ਮਾਈਗ੍ਰੇਟ ਨਹੀਂ ਕਰਦੇ ਗੇ। ਅਤੇ ਜਿਹੜੇ ਕੁਆਕਾ ਵਾ ਅਸਲੀ ਆ ਆਰਟਿਕ ਮਾਈਗ੍ਰੈਂਟਸ ਆਹ ਵਾਲੇ, ਇਹ ਆਹ ਵਾਲੇ ਆ, ਇਹ ਬਾਰਾਂ ਹਜ਼ਾਰ ਕਿਲੋਮੀਟਰ ਤੈਅ ਕਰਕੇ ਆਉਂਦੇ ਤਕਰੀਬਨ। ਕੁਆਕਾ, ਬਾਰ ਟੇਲਡ ਆ ਇਹਨਾਂ ਨੇ ਲਾਇਆ ਸਟੇਟਸ ਇੱਥੋਂ ਦਾ। ਅਤੇ ਉਹ ਬੈਠੀਆਂ ਡਾਰਾਂ ਸਾਰੀਆਂ ਪੰਛੀ ਦੀਆਂ, ਕਿੰਨੇ ਤਰ੍ਹਾਂ ਦੇ ਪੰਛੀ ਆ, ਇੱਕ ਮਿੱਟੀ ਰੰਗੇ ਜਿਹੇ ਵੀ ਵਿੱਚ, ਤੇ ਮੈਨੂੰ ਲੱਗਦਾ ਆਹ ਵਾਲੇ ਆ ਸ਼ਾਇਦ। ਆਹ ਲੈ ਨਗੁੱਟੂ ਪਰਵਾ ਵਾਈਲਡ ਬਿਲ ਹਾਈਟ। ਅੰਦਰ ਆ ਕੇ ਬੈਠੇ ਹੋਣ ਨਾ, ਹਾਈ ਟਾਈਡ ਆ ਗਈ, ਮਤਲਬ ਪਾਣੀ ਆਉਣ ਲੱਗ ਗਿਆ ਅਤੇ ਇਹ ਇਕੱਠੇ ਹੋਏ ਉਡੀਕੀ ਜਾਂਦੇ ਆ। ਉਹ ਸਕੂਲਾਂ 'ਚ ਨਹੀਂ ਜਿੱਦਾਂ ਪ੍ਰੇਅਰ ਕਰਦੇ ਹੁੰਦੇ ਸੀਗੇ ਅਤੇ ਸਾਰੇ ਨਿਆਣੇ ਵਰਦੀ ਪਾ ਕੇ ਆ ਕਾਲੇ ਅਤੇ ਚਿੱਟੇ ਵਾਲੇ, ਉਹ ਪਰਾਂ ਚਿੱਟੇ ਜਿਹੇ ਬੈਠੇ ਆ ਅਤੇ ਉਹ ਐਂ ਲੱਗਦਾ ਜਿੱਦਾਂ ਟੀਚਰ ਹੁੰਦੇ ਆ। ਨਾਲ ਵਿੱਚ ਦੋ ਤਿੰਨ ਹੋਰ ਆ, ਜਿੱਦਾਂ ਪ੍ਰਿੰਸੀਪਲ ਅਤੇ ਡੀ ਪੀ ਪੀ ਟੀ ਹੁੰਦੇ ਆ, ਉਹ ਵਾਲੇ ਵੀ ਆ। ਸਾਰਾ ਸਕੂਲ ਹੀ ਆ ਇਹਨਾਂ ਦਾ ਆਹ। ਅਤੇ ਇੱਥੇ ਬੈਠੇ ਆ ਅੰਦਰ ਉਡੀਕਦੇ ਆ, ਹੋਰ ਆ ਗਿਆ ਵੇ, ਹਾਈ ਟਾਈਡ ਆ ਨਾ, ਹੋਰ ਆ ਗਿਆ ਵੇ। ਇੱਥੇ ਐਂ ਆ ਇਹਨਾਂ ਦਾ। ਪਰ ਅੰਦਰ ਬਹਿ ਕੇ ਵੇਖਣ ਤੇ ਫਿਰ ਡਰਦੇ ਨਹੀਂ, ਆਰਾਮ ਨਾਲ ਬਹਿ ਕੇ ਵੇਖੋ ਅਤੇ ਬਹੁਤ ਸੋਹਣੇ ਲੱਗਦੇ ਆ। ਸਕੂਲ 'ਚ ਆ, ਉੱਥੇ ਪੜ੍ਹਨ ਆਉਂਦੇ, ਪੜ੍ਹ ਪੜ੍ਹਾਈ ਲੱਭਣ ਆਉਂਦੇ ਵਿੱਦਿਆ, ਅਤੇ ਇੱਥੇ ਆਪਣਾ ਖਾਣ ਪੀਣ। ਅਤੇ ਆਹ ਇੱਥੋਂ ਦਾ ਵਿਊ ਹੈ। ਆ ਹੋਰ ਆਈ ਜਾਂਦੇ, ਆਈ ਜਾਂਦੇ, ਜੁੜੀ ਜਾਂਦੇ। ਇਹ ਲੇਟ ਆ ਜਿਹੜੇ ਸਕੂਲ ਲੇਟ ਨਹੀਂ ਆਉਂਦੇ ਹੁੰਦੇ, ਜਿਹੜੇ ਨੇੜੇ ਰਹਿੰਦੇ ਉਹ ਕਹਿੰਦੇ ਜਾਨੇ ਜਾਨੇ ਆ, ਫਿਰ ਲੇਟ ਹੋ ਜਾਂਦੇ ਆ, ਉਹਨਾਂ 'ਚੋਂ ਆ ਇਹ। ਆ ਦੂਜੇ ਪਾਸੇ ਆ ਕੇ ਇੱਥੋਂ ਨੇੜਿਓਂ ਆ ਥੋੜ੍ਹਾ ਜਿਹਾ, ਪਰ ਬਹੁਤ ਪਿਆਰ ਨਾਲ ਇੱਥੇ ਖੜਕਾ ਜਾਂ ਭੱਜ ਨੱਠ ਸਾਰੇ ਹੀ ਉੱਡ ਜਾਣੇ। ਕਿੱਦਾਂ ਬੈਠੇ ਲਾਈਨਾਂ ਬਣਾ ਕੇ, ਜਿੱਦਾਂ ਸਕੂਲ 'ਚ ਪੜ੍ਹਨ ਆਏ ਹੁੰਦੇ ਆ। ਇਹ ਸਾਰੇ ਕੋਈ Alaska ਲਵਾਇਆ, ਕੋਈ ਚਾਈਨਾ ਲਿਜਾਣਾ ਕਿਸੇ ਨੇ, ਕਿੱਧਰੋਂ ਕਿੱਧਰ ਜਾਣਾ, ਕਿਉਂਕਿ ਉੱਧਰ ਬਰਫ਼ ਬਾਹਲੀ ਪੈਣ ਲੱਗ ਜਾਂਦੀ, ਫਿਰ ਇੱਧਰ ਨੂੰ ਆ ਜਾਂਦੇ ਆ। ਜੋ ਵੀ ਇਹਨਾਂ ਦਾ ਸਿਸਟਮ ਆ। ਇਹ ਆ ਉਹ ਕੈਮਰਾਮੈਨ ਜਿਹੜੇ ਪ੍ਰੋਫੈਸ਼ਨਲ ਫੋਟੋਆਂ ਖਿੱਚਦੇ, ਤੁਸੀਂ ਵੀਡੀਓ ਰੀਲਾਂ 'ਚ ਵੇਖੇ ਹੋਣੇ ਆ, ਉਹ ਵੱਡੇ ਵੱਡੇ ਕੈਮਰੇ। ਅਤੇ ਇੱਧਰ ਵੀ ਬੈਠੇ ਪੰਛੀ। ਤੇ ਕੈਮਰੇ ਦੇ ਵੀ ਇੰਨੇ ਕੱਪੜੇ ਪਾਏ ਆ ਵੀ ਠੰਡ ਲੱਗਦੀ ਆ ਇਹਨੂੰ। ਇਹਦਾ ਕਾਰਨ ਦੋ ਆ, ਇੱਕ ਤਾਂ ਮਿੱਟੀ ਘੱਟੇ ਤੋਂ ਆ ਅਤੇ ਦੂਜਾ ਜੋ ਠੰਡ ਆ ਹੁਣ ਇੱਥੇ ਪੂਰੀ ਠੰਡ ਆ ਨਿਊਜ਼ੀਲੈਂਡ 'ਚ। ਠੰਡ ਕਰਕੇ ਬੈਟਰੀ ਜ਼ਿਆਦਾ ਪੀਂਦੀ ਆ। ਕੋਈ ਵੀ ਚੀਜ਼ ਆ ਨਾ, ਜਿਹੜਾ ਡਿਵਾਈਸ ਆ, ਉਹ ਬੈਟਰੀ ਜ਼ਿਆਦਾ ਖਿੱਚਦਾ ਵਾ। ਇਸ ਕਰਕੇ ਜੋ ਕਵਰ ਕਰਕੇ ਰੱਖਦੇ ਆ, ਉਹ ਟਾਈਮ ਥੋੜ੍ਹਾ ਜ਼ਿਆਦਾ ਕੱਢਦਾ, ਕਿਉਂਕਿ ਉਹਨੂੰ ਗਰਮੈਸ਼ ਜ਼ਿਆਦਾ ਚਾਹੀਦੀ, ਐਨਰਜੀ ਆ ਗਰਮੀ ਦੀ ਆ, ਅਤੇ ਉਹਦੇ ਕਰਕੇ ਇਹਨਾਂ ਨੇ ਕੈਮਰੇ ਨੂੰ ਵੀ ਕੱਪੜੇ ਪਾਏ ਸਾਰੇ ਨੂੰ। ਇੱਕ ਤਾਂ ਮਿੱਟੀ ਘੱਟੇ ਤੋਂ ਬਚਾਅ ਰਹਿੰਦਾ ਵਾ, ਸਾਫ਼ ਰਹਿੰਦਾ, ਲੈਂਜ ਦੇ ਅੱਗੇ ਵੀ ਲਾਇਆ ਹੋਇਆ ਉਹਨਾਂ ਨੇ। ਅਤੇ ਆਹ ਇੱਥੋਂ ਦਾ ਵਿਊ।
You know, they're running out of space. They're hopping over here now. <laughs>
Yeah, this is amazing. They're so close.
Yeah.
ਇਹ ਇੱਕ ਹੋਰ ਵਿਊ, ਤੀਜਾ ਸ਼ੈੱਡ, ਉਹ ਦੂਜਾ, ਉਹ ਪਹਿਲਾ, ਸਾਰੇ ਬੈਠੇ। ਤੇ ਆ ਇਹਨਾਂ ਨੇ ਇੱਧਰ ਵੀ ਲਿਖ ਕੇ ਲਾਇਆ ਫੇਰ ਕਿਹੜੇ ਕਿਹੜੇ ਪੰਛੀ ਕਿਹੜੇ ਕਿਹੜੇ ਕਦੋਂ ਤੋਂ ਸ਼ੁਰੂ ਹੋਏ, ਕੀ ਆ ਉੱਨੀ ਸੌ ਤੀਹ, ਉੱਨੀ ਸੌ ਚਾਲੀ 'ਚ ਆਹ ਬਣਿਆ ਪੂਲ, ਇਹਦਾ ਇਤਿਹਾਸ ਲਿਖ ਕੇ ਲਾਇਆ ਇਹਨਾਂ ਨੇ।
Um, on that front. The other guy had his phone out, and his phone didn't seem to work quite well. It seemed very well without my glasses, but I wonder if they'll head off to the back where we were. <laughs>
They might do.
ਅਜੇ ਤੁਸੀਂ ਵੀ ਵੇਖਣੇ ਆ ਸਾਢੇ ਗਿਆਰਾਂ ਬਾਰਾਂ ਹਜ਼ਾਰ ਕਿਲੋਮੀਟਰ ਤੈਅ ਕਰਕੇ ਆਉਣ ਵਾਲੇ ਤੇ ਇੱਥੇ ਆ ਸਕਦੇ ਆ। ਇਹ ਯਾਦ ਰੱਖਿਓ, ਮਿਰਾਂਡਾ, ਮਿਰਾਂਡਾ ਬਰਡ ਸੈਂਟਰ, ਇੱਕ ਮਿਰਾਂਡਾ ਆਪਣੇ ਪੰਜਾਬ ਦਾ, ਇੱਕ ਮਿਰਾਂਡਾ ਨਿਊਜ਼ੀਲੈਂਡ ਦਾ, ਮਿਰਾਂਡਾ ਬਰਡ ਸੈਂਟਰ। ਤੇ ਅੰਦਰੋਂ ਤੁਸੀਂ ਫੇਰ ਇੱਕ ਵਾਰੀ ਵਿਖਾ ਆਹ ਵਾ ਅੰਦਰੋਂ ਫੇਰ ਇੱਕ ਵਾਰੀ, ਉਹ ਬੈਠੇ ਸਾਰੇ ਪੰਛੀ। ਇੱਕ ਨਾ ਰਹਿਰਾਸ ਸਾਹਿਬ ਵਿੱਚ ਸ਼ਬਦ ਆਉਂਦਾ ਕੂੰਜ ਦਾ, ਕੂੰਜ ਦੇ ਬਾਰੇ, ਤੇ ਇੱਕ ਭਗਤ ਕਬੀਰ ਜੀ ਦੇ ਸ਼ਲੋਕਾਂ ਦੇ ਵਿੱਚ ਆ ਕੂੰਜ ਦਾ। ਤੇ ਉਹ ਜਦੋਂ ਬਰਫ਼ ਪੈਂਦੀ ਆ ਸਾਈਬੇਰੀਆ 'ਚ, ਰਸ਼ੀਆ ਵਾਲੇ ਪਾਸੇ ਉੱਧਰਲੇ, ਤੇ ਉਦੋਂ ਫਿਰ ਪ੍ਰਵਾਸ ਕਰਕੇ ਆਪਣੇ ਰਾਜਸਥਾਨ ਵੀ ਜਾਂਦੀਆਂ ਕੂੰਜਾਂ, ਤੇ Non-stop Flight ਉੱਥੋਂ ਨਾਲ ਹੀ Alaska, ਉਦੋਂ ਇੱਥੇ ਵੀ ਆਉਂਦੇ ਆ, ਹੋਰ ਕਿਤੇ ਵੀ ਜਾਂਦੇ ਪੰਛੀ ਥਾਂ ਥਾਂ 'ਤੇ। ਉਹਨਾਂ 'ਚੋਂ ਕੂੰਜਾਂ ਵਾ, ਸ਼ਾਇਦ ਇਹ ਕੂੰਜਾਂ ਉਹੀ ਹੋਣ, ਉਹਨਾਂ ਨੂੰ ਪਤਾ ਨਹੀਂ ਗਾ, ਦੂਰੋਂ ਦਿਖਦੀਆਂ ਕਿਉਂਕਿ ਤੇ ਨੇੜਿਓਂ ਪਤਾ ਨਹੀਂ ਲੱਗਦਾ। ਉਹ ਫਿਰ ਬੱਚੇ ਆਪਦੇ ਉੱਥੇ ਬਰਫ਼ 'ਚ ਹੀ ਛੱਡ ਜਾਂਦੀਆਂ। ਚੁਗੇ ਚਿਤਾਰੇ ਪੀ ਚੁਗੇ ਚੁਗ ਚੁਗ ਚਿਤਾਰੇ, ਜੈਸੇ ਬਚਰੇ ਕੂੰਜ ਮਨ ਮਾਇਆ ਮਮਤਾਰੇ। ਇਹ ਭਗਤ ਕਬੀਰ ਜੀ ਦਾ ਸ਼ਲੋਕ ਹੈ। ਤੇ ਉਹਦੇ ਵਿੱਚ ਦੱਸਦੇ ਵੀ ਕਿੱਦਾਂ ਉਹ ਜਦੋਂ ਚੁਗਦੀਆਂ ਵਾ, ਜਦੋਂ ਚੋਗਾ ਚੁਗਦੀਆਂ ਤੇ ਬੱਚੇ ਨੂੰ ਚਿੱਤ 'ਚ ਇੰਨਾ ਧਿਆਨ ਲੈ ਜਾਂਦੀਆਂ ਕਿ ਵੀ ਉਹ ਨਹੀਂ ਉਹਨਾਂ ਦਾ ਬੱਚਾ ਹੀ ਚੁਗ ਰਿਹਾ, ਇੱਦਾਂ ਧਿਆਨ ਦੇ ਨਾਲ ਆਪਾਂ ਉੱਦਾਂ ਬੱਚੇ ਪਾਲਦੀਆਂ। ਇਹ ਹੁਣ ਗੱਲ ਅਗਲੀ ਅਵਸਥਾ ਦੀ ਗੱਲ ਹੈ, ਭਗਤ ਕਬੀਰ ਜੀ ਨੇ ਦੱਸੀ ਆ। ਪਰ ਅੱਜ ਕੱਲ੍ਹ ਲੋਕੀ ਕਿੰਤੂ ਪਰੰਤੂ ਕਰਨ ਨੂੰ ਤੇ ਜ਼ਿਆਦੇ ਆ, ਥੋੜ੍ਹੀ ਤਰਕ ਜ਼ਿਆਦੇ ਵੱਧ ਗਈ ਆ। ਕੋਈ ਮੰਨੇ ਨਾ ਮੰਨੇ, ਜਿਹਨੇ ਮੰਨਣਾ ਉਹਨੇ ਉਹੀ ਮੰਨਣਾ ਤੇ ਉਹੀ ਸੁਣਨਾ।
ਅਸਲੀ ਕੀ ਆ, ਸੱਚ ਕੀ ਆ, ਉਹਦੇ ਬਾਰੇ ਕਿਸੇ ਨੂੰ ਕੋਈ ਜਾਂ ਮਤਲਬ ਨਹੀਂ ਹੁੰਦਾ। ਅਤੇ ਆਹ ਆਪਾਂ ਫੇਰ ਉਹ ਸ਼ੈੱਡ 'ਤੇ ਆ ਗਏ ਹਾਂ ਜਿੱਥੇ ਉਹ ਸਾਰੇ ਬੈਠੇ ਆ। ਸਾਢੇ ਗਿਆਰਾਂ ਬਾਰਾਂ ਹਜ਼ਾਰ ਕਿਲੋਮੀਟਰ ਕਹਿੰਦੇ ਤੈਅ ਕਰਕੇ ਇੱਥੇ ਮੱਛੀਆਂ, ਡੱਡੀਆਂ ਮੱਛੀਆਂ ਦੀ ਭਾਲ 'ਚ ਬੈਠੇ ਆ ਵੀ ਕੋਈ ਹਾਈ ਟਾਈਡ ਆਊਗੀ, ਮਤਲਬ ਛੱਲਾਂ ਆਉਣਗੀਆਂ ਇੱਧਰਲੇ ਨਾਲ ਉਹ ਪੰਛੀ ਲੈ ਮੱਛੀਆਂ ਲੈ ਕੇ ਆਉਣਗੀਆਂ ਛੋਟੀਆਂ ਛੋਟੀਆਂ। ਲਾਈਨ 'ਚ ਲੱਗੇ ਬੈਠੇ ਆ, ਸਾਡੀ ਵਾਰੀ ਕਦੋਂ ਆਊਗੀ। ਅਤੇ ਇੱਧਰਲੇ ਪਾਸੇ ਜਾਂਦਾ ਆ ਮੋਰਿੰਡੇ ਤੋਂ ਕਿਆ ਵਾਲਾ road, main road ਆ, ਈਸਟ ਕੋਸਟ। ਅਤੇ ਇਹ ਹੈਗੀ ਆ Robert Findlay wild life reserve reserve ਆ ਜਿਹੜਾ ਸਾਰਾ ਇਹ Robert Findlay wild life reserve ਆ ਸਾਰਾ ਇਹ। ਆ ਜਿਵੇਂ ਤੁਸੀਂ ਅੰਦਰ ਵੜ ਕੇ ਵੇਖਣੇ ਆ ਜੇ, ਪੂਰਾ ਇਹਨਾਂ ਨੇ ਬਣਾਇਆ, ਪ੍ਰਬੰਧ ਕੀਤਾ ਪੂਰਾ ਸੋਹਣਾ। ਅੰਦਰ ਜਿੱਦਾਂ ਪੰਛੀ ਰਾਤ ਨੂੰ ਪੰਛੀਆਂ ਦੀਆਂ ਸ਼ੀਸ਼ੇ ਲਾਏ ਪੂਰੇ, ਇੱਥੇ ਆਰਾਮ ਨਾਲ ਬਹਿ ਕੇ ਇੰਜੋਏ ਕਰੋ। ਕਹਿੰਦੇ ਇੱਥੇ ਨੇੜੇ ਆ ਜਾਂਦੇ ਆ ਜਮਾਂ ਨਾ, ਆ ਫਿਰਦੇ ਆਵੇ, ਆ ਗਿਆ ਇੱਕ, ਆਏਂ ਆ ਜਾਂਦੇ ਨੇੜੇ ਨੇੜੇ। ਆ ਜਦੋਂ ਕੁਦਰਤੀ ਫੋਟੋਗ੍ਰਾਫੀ ਨੈਚੁਰਲ ਦੀ ਹੋਵੇ ਤੇ ਆ ਪੰਛੀ ਤੇ ਆਹ ਲਾਇਆ ਕੈਮਰਾ ਸੈਟਅਪ ਕੀਤਾ। ਇੱਧਰ ਆਏ, ਇਹ ਜਿਹੜੀਆਂ ਤੁਸੀਂ ਰੀਲਾਂ ਰੂਲਾਂ 'ਚ ਵੇਖਦੇ ਆ, ਇੱਦਾਂ ਅਸਲੀ ਖਿੱਚਦੇ ਆਵੇ। ਉਹ ਕਿੰਨੇ ਪੰਛੀ ਬੈਠੇ, ਉੱਤੋਂ ਧੁੱਪ ਨਿਕਲ ਆਈ ਤੇ ਗੱਲਬਾਤ ਪੂਰੀ ਹੈ, ਬਹੁਤ ਸੋਹਣਾ ਵਿਊ ਆ। ਤੇ ਆਹ camera. You still good, yeah.
You might be able to push.
Yeah, they're running out of space. They're hopping over here now. <laughs>
Yeah, this is amazing. They're so close.
Yeah.
Seen it been done before actually, so I was quite impressed. Yeah, it's a bit hard, isn't it? Shall I pull the rubber out with that? Just amazing. Let's see if I can dial in on them.
ਆ ਕਾਰ ਪਾਰਕ ਜਿੱਥੇ ਹੁੰਦੇ ਨਾ, ਉਧਰਲੇ ਪਾਸੇ ਹਿਸਟਰੀ ਲਿਖੀ ਆ, ਉਧਰ ਵੀਡੀਓ ਨਹੀਂ ਬਣਾਈ। ਆ ਸਾਰੀਆਂ ਫਾਊਂਡੇਸ਼ਨਾਂ ਕਹਿੰਦੇ ਉਹ ਬਿਲਡਿੰਗ ਦੀਆਂ ਵਾ। ਉਦੋਂ ਨਾ ਇੱਥੇ ਫੈਕਟਰੀ ਹੁੰਦੀ ਸੀ ਕੋਈ, ਅਠਾਰਾਂ ਸੌ ਤਰੇਹਠ ਦੇ ਵਿੱਚ ਲੱਗੀ ਕੋਈ ਇੱਥੇ ਕਜੇ ਤਕਰੀਬਨ, ਯਾਦ ਭੁੱਲ ਗਿਆ, ਉੱਥੇ ਪੜ੍ਹਿਆ ਸੀਗਾ। ਤੇ ਇੱਧਰ ਇਕੱਲੇ ਬਾਥਰੂਮ ਬਣੇ ਆ, ਉੱਪਰ ਕੈਮਰੇ ਆ, ਕੈਮਰਿਆਂ ਦੀ ਨਿਗਰਾਨੀ 'ਚ ਆ ਤੁਸੀਂ। ਤੇ ਆਹ ਕਾਰ ਪਾਰਕ ਹੈ।
ਆ ਜਾਂਦਿਆਂ ਨੂੰ ਇੱਕ ਗੱਲ ਨੋਟ ਕੀਤੀ ਆ, ਸਾਰਾ ਨਾ ਇਹਨਾਂ ਨੇ ਉਹ ਪਾਇਆ ਵਾ ਥੋੜ੍ਹਾ ਜਿਹਾ ਵਿੱਚ ਤੇ ਲੱਕੜ ਦਾ ਬੂਰਾ ਜਿਹਾ ਸਾਰਾ ਮਿਕਸ ਕਰਕੇ ਵੀ ਪੰਛੀਆਂ ਦੇ ਆਂਡੇ ਦੇਣ ਨੂੰ ਬਣਾਇਆ ਹੁੰਦਾ। ਜਿੱਦਾਂ ਇੱਥੇ ਪੰਛੀ ਆਪ ਬਣਾਉਂਦੇ ਆ, ਹੁਣ ਪੰਛੀਆਂ ਨੂੰ ਵੀ ਬਣਾ ਬਣਾ ਦੇਈ ਜਾਂਦੇ ਰਹਿਣ ਬਥੇਰਾ ਵੀ ਪੰਛੀ ਇੱਥੇ ਆਂਡੇ ਦੇਣ। ਲੱਗਦਾ ਤਾਂ ਉੱਦਾਂ ਦਾ ਹੀ ਆ, ਬਾਕੀ ਪਤਾ ਨਹੀਂ, ਹੋ ਸਕਦਾ ਹੋਰ ਕੋ ਹੋਵੇ। ਆ ਫੇਰ ਪਾਰਕਿੰਗ ਜਾਂਦਿਆਂ ਨੂੰ ਇਹਨਾਂ ਨੇ ਥਾਂ ਥਾਂ ਇੱਕ ਲੇਬਲ ਵੀ ਲਾਏ ਆ ਤੇ ਵਿੱਚ ਵਿੱਚ ਸਾਰਾ ਬਣਾਇਆ ਵਾ, ਕੰਪੋਸਟ ਜੀ ਪਾਈ ਆ ਵੀ ਆਂਡਿਆਂ ਕਰਕੇ ਹੀ ਆ ਪੋਲੇ ਰਹਿਣ। ਸਾਰੇ ਬਣਾਏ ਇਹਨਾਂ ਨੇ ਥਾਂ ਥਾਂ ਤੇ ਵੀ ਆਂਡੇ ਦੇਣ ਤੇ ਪੰਛੀ ਆਉਂਦੇ ਰਹਿਣ। ਇਹਨਾਂ ਨੇ ਉੱਥੇ ਲਿਖਿਆ ਵੀ ਸੀ ਬਰਡ ਸੈਂਟਰ ਦੇ ਵਿੱਚ ਵੀ ਅਸੀਂ ਕੋਸ਼ਿਸ਼ ਕਰਦੇ ਕਿ ਪੰਛੀ ਆਉਂਦੇ ਰਹਿਣ ਇੱਥੇ ਤੇ ਬਾਇਓਡਾਇਵਰਸਿਟੀ ਬਣੀ ਰਵੇ। ਤੇ ਆ ਇੱਥੇ ਸ਼ਾਮਾਂ ਪੈ ਗਈਆਂ, ਹੁਣ ਪੰਛੀਆਂ ਨੂੰ ਉਡੀਕਦੇ ਉਡੀਕਦੇ ਆ ਸ਼ਾਮਾਂ ਪੈ ਗਈਆਂ ਤੇ ਮਿਹਨਤ ਬਹੁਤ ਲੱਗਦੀ ਮੇਰਾ ਵੀਰ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਲਾਈਕ ਸ਼ੇਅਰ ਕਰ ਦਿਆ ਕਰੋ ਨਾਲ ਦੀ ਨਾਲ ਚੱਲਦੀ ਨੂੰ, ਕਿ ਹੋਰ ਵੀ ਪਰਿਵਾਰ ਦੇ ਮੈਂਬਰ ਜਾਂ ਇੱਥੇ ਕੋਈ ਆਉਂਦਾ ਬੰਦਾ ਜ਼ਰੂਰ ਆ ਕੇ ਜਾਵੇ, ਕਿਉਂਕਿ ਇਹ ਚੀਜ਼ ਤੇ ਆਉਂਦਾ ਨਹੀਂ ਕੋਈ, ਇਹ ਤੇ ਮੈਨੂੰ ਲੱਗਦਾ ਨਹੀਂ ਬਣਾਈ ਕਿਸੇ ਨੇ ਵੀਡੀਓ। ਇੱਥੇ ਜੇ ਆਉਣਾ ਤਾਂ ਇੱਕ ਗੱਲ ਦਾ ਧਿਆਨ ਜ਼ਰੂਰ ਰੱਖ ਕੇ ਆਇਓ ਕਿ ਵੀ ਹਾਈ ਟਾਈਡ ਹੋਵੇ, ਉਹ ਆਨਲਾਈਨ ਤੁਸੀਂ ਚੈੱਕ ਕਰ ਸਕਦੇ ਹਾਈ ਟਾਈਡ ਬਈ ਜਿਹੜੀ ਛਾਲਾਂ ਜਾਂ ਵੇਵਸ ਆ ਉਹ ਇੱਧਰ ਨੂੰ ਆਉਣ ਤੇ ਇਹ ਪਾਣੀ ਉੱਚਾ ਹੋਵੇ। ਤੁਸੀਂ ਜਦੋਂ ਵੀਡੀਓ 'ਚ ਵੇਖਦੇ ਹੋਵੋਗੇ ਨਾ ਜਿੱਥੇ ਬੈਠੇ ਆ, ਫੇਰ ਹੀ ਕੀੜੇ ਮਕੌੜੇ, ਡੱਡੀਆਂ ਮੱਛੀਆਂ ਜੋ ਵੀ ਸਾਰਾ ਇਹਨਾਂ ਦਾ ਖਾਣ ਪੀਣ ਆਉਂਦਾ ਤੇ ਫੇਰ ਇਹ ਪੰਛੀ ਉੱਥੇ ਬਹੁਤ ਇਕੱਠੇ ਹੋ ਜਾਂਦੇ, ਹੋਰ ਆ ਜਾਂਦੇ ਆ। ਅਖੀਰ ਤੇ ਤੁਸੀਂ ਵੇਖਿਆ ਹੋਣਾ ਸ਼ਾਮਾਂ ਦਾ ਟਾਈਮ ਆ, ਪੰਜ ਵਜੇ ਟਾਈ ਟਾਈਮ ਸੀ, ਤਿੰਨ ਵਜੇ ਸੀਗਾ, ਨਹੀਂ ਛੇ ਤਿੰਨ ਵਜੇ ਸੀ ਕਿ ਪੰਜ ਵਜੇ, ਯਾਦ ਭੁੱਲ ਗਏ, ਵੀ ਦੋ ਘੰਟੇ ਦੇ ਅੱਗੇ ਪਿੱਛੇ ਆ ਸਕਦੇ ਆ। ਉਦੋਂ ਪੰਛੀ ਤੁਹਾਨੂੰ ਬਹੁਤ ਦਿਸਣਗੇ ਤੇ ਨਹੀਂ ਤਾਂ ਸਮਾਂ ਜਾਇਆ ਕਰਨੀ ਆ ਵੀ ਇੱਧਰ ਉੱਧਰ ਚੱਲ ਜਾਂਦੇ ਆ। ਤੇ ਇਹ ਸੀ ਅੱਜ ਦੀ ਵੀਡੀਓ ਦੇ ਵਿੱਚ ਜਿਹੜੇ Alaska ਤੋਂ ਆਏ ਪੰਛੀ ਸੀ ਗੋਲ ਆ ਜਿਹੜੇ ਇਹ ਚਿੱਟੇ ਜਿਹੇ, ਤੁਸੀਂ ਇੱਥੋਂ ਮੈਨੂੰ ਲੱਗਦਾ ਕੈਮਰੇ ਸ਼ਾਇਦ ਦਿਸੇ ਹੋਣੇ ਕਿ ਨਹੀਂ, ਉਹ ਕਹਿੰਦੇ ਅੰਡੇਜਰ ਅੰਡੇਂਜਰ ਦੇ ਵਿੱਚ ਆ ਵੀ ਇੱਥੋਂ ਦੇ ਜਿਹੜੇ ਖਾਤਮੇ ਦੇ ਐਕਸਟਿੰਕਟ 'ਚ ਆ ਵੀ ਜਿਹਨੂੰ ਕਹਿ ਦਿੰਦੇ ਖਤਮ ਹੋਣ ਦੇ ਕਗਾਰ ਤੇ ਆ। ਤੇ ਇੱਥੇ ਆ ਕੇ ਤੁਸੀਂ ਵੇਖ ਸਕਦੇ ਬਹੁਤ ਸੋਹਣੇ ਆ। ਟਾਈਮ ਨਾਲ ਆਏ ਬੰਦਾ ਟਾਈਮ ਕੱਢ ਕੇ ਆਵੇ, ਇੱਕ ਤਾਂ ਸ਼ਾਂਤੀ ਬਹੁਤ ਆ ਤੇ ਭੀੜ ਭੜੱਕੇ ਤੋਂ ਆਪਣੇ ਸਿਟੀ ਵਾਲੇ ਸ਼ੋਰ ਸ਼ਰਾਬੇ ਤੋਂ ਬੰਦਾ ਬਾਹਰ ਆ ਕੇ ਇੱਥੇ ਕੁਦਰਤੀ ਵੇਖ ਸਕਦਾ। ਇੱਥੇ ਸਾਰੇ ਪੰਛੀ ਆਉਂਦੇ ਆ, ਸ਼ਾਂਤੀ ਬਹੁਤ ਆ। ਤਿੰਨ ਚਾਰ ਇਹਨਾਂ ਨੇ ਸ਼ੈੱਡ ਬਣਾਏ ਵੇ ਇੱਥੇ ਤੇ ਜਦੋਂ ਵੀ ਤੁਸੀਂ ਆਉਂਦੇ ਜ਼ਰੂਰ ਆ ਕੇ ਜਾਓ, ਫ੍ਰੀ ਆ, ਕੋਈ ਕੋਸਟ ਨਹੀਂ, ਕਿਤੇ ਵੀ ਨਹੀਂ ਹੈਗੀ। ਉੱਥੇ ਡੋਨੇਸ਼ਨ ਆਪਣੇ ਜਿਹੜਾ ਪਹਿਲਾਂ ਤੁਸੀਂ ਵੇਖਿਆ ਹੋਣਾ ਸੈਂਟਰ, ਉੱਥੇ ਤੁਸੀਂ ਡੋਨੇਸ਼ਨ ਦੇ ਸਕਦੇ ਆ, ਨਹੀਂ ਸਾਰਾ ਫ੍ਰੀ ਆ। ਤੇ ਆ ਜ਼ਰੂਰ ਆ ਕੇ ਜਾਓ, ਬਹੁਤ ਸੋਹਣਾ ਇੱਥੇ ਆ। ਜੇ ਕੋਈ ਬੰਦਾ ਆਉਂਦਾ ਜ਼ਰੂਰ ਆ ਕੇ ਜਾਵੇ। ਮਿਰਾਂਡਾ ਬਰਡ ਸੈਂਟਰ ਮਿਰਾਂਡਾ, ਯਾਦ ਕਰਨ ਨੂੰ ਇਹ ਆ ਵੀ ਇੱਕ ਆਪਣੇ ਪੰਜਾਬ 'ਚ ਮਿਰਾਂਡਾ ਤੇ ਇੱਕ ਆਪਣੇ ਨਿਊਜ਼ੀਲੈਂਡ ਦੇ ਵਿੱਚ, M I R A N D A Miranda bird centre. ਤੇ ਆ ਇਹਨਾਂ ਨੇ ਐਂ ਲਿਖਿਆ ਸ਼ੋਰ ਬਰਡ ਸੈਂਟਰ, ਜਿਹੜਾ ਆਪਾਂ ਉੱਥੋਂ ਤੁਰ ਕੇ ਆਉਣਾ ਹੋਵੇ ਤੇ ਪੈਂਤੀ ਮਿੰਟ ਆ, ਤੇ ਆਹ ਸ਼ੈੱਡਾਂ ਦਾ ਤਿੰਨ ਮਿੰਟ ਤੇ ਆਹ ਵਾਰਡ ਤੇ ਤੇ ਪੰਜ ਮਿੰਟ ਦੀ ਇੱਧਰ ਆ। ਤਿੰਨ ਸ਼ੈੱਡ ਬਣਾਏ ਆ, ਉਹ ਪਾਣੀ ਨਾਲ ਹੁਣ ਸਾਰਾ ਭਰ ਗਿਆ, ਪਹਿਲਾਂ ਖਾਲੀ ਸੀ ਜਦੋਂ ਆਪਾਂ ਆਏ ਆ।
ਤੇ ਵੀਡੀਓ ਕਿੱਦਾਂ ਦੀ ਬਣਦੀ ਕਮੈਂਟ ਕਰਕੇ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੇ ਨਵੇਂ ਆਏ ਆ, ਤੇ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਓ। ਤੇ ਬਹੁਤ ਸੋਹਣੀਆਂ ਵੀਡੀਓ ਹੋਣ ਵਾਲੀਆਂ ਅੱਗੇ ਦੀ ਅੱਗੇ ਆਉਂਦੀਆਂ ਰਹਿਣਗੀਆਂ, ਤੇ ਵੀਡੀਓ ਨਾਲ ਜੁੜੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਤੁਸੀਂ ਕਰ ਹੀ ਲਿਓ ਤੇ ਥੋੜੀ।